Elementary Teacher Union Amritsar ਦੇ ਜ਼ਿਲ੍ਹਾ ਪ੍ਰਧਾਨ ਸਤਵੀਰ ਸਿੰਘ ਬੋਪਾਰਾਏ ਵੱਲੋਂ ਬੀਤੀ ਰਾਤ ਗੋਲੀ ਮਾਰ ਕੇ ਇੱਕ ਨੌਜਵਾਨ ਗੁਰਮੀਤ ਸਿੰਘ ਪੁੱਤਰ ਪ੍ਰਕਾਸ਼ ਸਿੰਘ, ਸਾਬਕਾ ਸਰਪੰਚ ਪਿੰਡ ਬੋਪਾਰਾਏ ਕਲਾਂ ਦੀ ਹੱਤਿਆ ਕਰ ਦਿੱਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਛੋਟੇ ਭਰਾ ਅਮਨਦੀਪ ਸਿੰਘ ਦੇ ਨਜ਼ਦੀਕੀ ਦਾ ਕਹਿਣਾ ਹੈ ਕਿ ਬੀਤੀ ਰਾਤ ਕਰੀਬ 9:30 ਵਜੇ ਗੁਰਮੀਤ ਸਿੰਘ ਬਾਹਰ ਗਲੀ ਵਿੱਚ ਗਿਆ ਸੀ। ਥੋੜ੍ਹੀ ਦੇਰ ਬਾਅਦ ਉਹਨਾਂ ਗਲੀ ਵਿੱਚ ਰੌਲੇ ਦੀ ਆਵਾਜ਼ ਸੁਣੀ। ਸਤਵੀਰ ਸਿੰਘ ਬੋਪਾਰਾਏ ਦੇ ਹੱਥ ਵਿੱਚ 12 ਬੋਰ ਦੀ ਰਾਈਫਲ ਸੀ। ਇਸ ਮੌਕੇ ਤੇ ਸਤਵੀਰ ਸਿੰਘ ਨੇ 12 ਬੋਰ ਦੀ ਰਾਈਫਲ ਨਾਲ ਉਸ ਦੇ ਭਰਾ ਗੁਰਮੀਤ ਸਿੰਘ ਨੂੰ ਗੋਲੀ ਮਾਰ ਦਿੱਤੀ, ਜਿਸ ਦੀ ਮੌਕੇ ਤੇ ਮੌਤ ਹੋ ਗਈ। ਉਕਤ ਵਿਅਕਤੀਆਂ ਨੇ ਅਮਨਦੀਪ ਸਿੰਘ ਤੇ ਵੀ ਡਾਂਗਾਂ ਨਾਲ ਹਮਲਾ ਕਰ ਦਿੱਤਾ। ਜਦੋਂ ਰੌਲਾ ਪਾਇਆ ਗਿਆ ਤਾਂ ਦੋਸ਼ੀ ਹਥਿਆਰਾਂ ਸਮੇਤ ਮੌਕੇ ਤੋਂ ਫਰਾਰ ਹੋ ਗਏ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਵੱਲੋਂ ਵੋਟਾਂ ਦੀ ਰੰਜਿਸ਼ ਰੱਖੀ ਜਾ ਰਹੀ ਸੀ, ਜਿਸ ਕਰਕੇ ਅਜਿਹਾ ਹੋਇਆ ਹੈ।
ਮੇਰਾ ਇਹ ਭਤੀਜਾ ਸੀ, ਮੇਰੇ ਇੱਥੇ ਸਹੁਰੇ ਨੇ, ਮੇਰੇ ਸਾਲੇ ਦਾ ਬੇਟਾ ਸੀ ਗੁਰਮੀਤ ਸਿੰਘ। ਇਹਨੂੰ ਜਦੋਂ ਮਤਲਬ ਕਿ ਘਰੋਂ ਨਿਕਲੇ ਆ ਦੋਵੇਂ ਭਰਾ, ਤੇ ਰਸਤੇ ਦੇ ਵਿੱਚ ਉਹ ਪਰਾਲੀ ਦਾ ਕੁੰਨੂ ਜਿਹਾ, ਉੱਥੇ ਜਦੋਂ ਆਏ ਆ ਤੇ ਜਿਹੜੇ ਇਹ ਬੀਸੇ ਹੋਣੀ ਤੇ ਉਹ ਮਾਸਟਰ ਆ, ਉਹ ਪਹਿਲਾਂ ਆਪਣੀ ਪਲੈਨਿੰਗ ਬਣਾ ਕੇ ਬੈਠੇ ਸੀ। ਉਹਨਾਂ ਨੇ ਮਾਰਨ ਦੀ ਨੀਤੀ ਬਣਾਈ ਸੀ ਪਹਿਲਾਂ। ਜਦੋਂ ਇਹ ਘਰੋਂ ਨਿਕਲੇ ਆ, ਇੱਕ ਨੇ ਇਸ਼ਾਰਾ ਕੀਤਾ, ਪਤਾ ਨਹੀਂ ਕਿਹਨੇ ਕੀਤਾ ਵਿੱਚੋਂ, ਉਹ ਬੰਦੇ ਨੇ ਇਸ਼ਾਰਾ ਕੀਤਾ ਵੀ ਨਿਕਲ ਆਏ। ਇਹ ਜਦੋਂ ਅੱਗੇ ਆਇਆ ਤੇ ਜਿਹੜਾ ਮਾਸਟਰ ਆ ਉਹਦੇ ਹੱਥ 'ਚ ਰਫਲ ਸੀ। ਉਹਨੇ ਅੱਗੇ ਆਣ ਕੇ ਵੱਧ ਕੇ ਆਪਣੇ ਘਰ ਤੋਂ ਘੱਟ ਤੋਂ ਘੱਟ ਵੀ ਮੇਰਾ ਖਿਆਲ 200-300 ਫੁੱਟ ਹੋਊਗਾ, ਅੱਗੇ ਆਣ ਕੇ ਉਹਨੇ ਇਹਨਾਂ ਦੇ ਘਰ ਦੇ ਬਰੋਬਰ ਦੇ ਆਣ ਕੇ ਤਕਰੀਬਨ ਫਾਇਰ ਕੀਤਾ। ਉਹ ਫਾਇਰ ਜਿਹੜਾ ਸਿੱਧਾ ਲੱਗਾ। ਇਹ ਤੋਂ ਪਹਿਲਾਂ ਇਹਨਾਂ ਨੇ ਖਾਲੀ ਫਾਇਰ ਹਵਾ 'ਚ ਵੀ ਕਰਦੇ ਰਹੇ। ਇਹ ਵੇਖਣ ਵਾਸਤੇ ਆਇਆ ਵੀ ਇਹ ਆਪਣਾ ਇਹ ਫਾਇਰ ਕਾਹਦੇ ਹੋ ਰਿਹਾ। ਤੇ ਜਦੋਂ ਇਹ ਬਾਹਰ ਨਿਕਲਿਆ ਤੇ ਇਹਨਾਂ ਨੂੰ ਉਹਨਾਂ ਨੇ ਸਿੱਧੀ ਗੋਲੀ ਠੋਕਤੀ।
ਨਹੀਂ, ਇਹ ਕੋਈ ਇਹਨਾਂ ਦੀ ਕੋਈ ਲੜਾਈ ਝਗੜਾ ਹੋਇਆ ਸੀ? ਗੋਲੀ ਮਾਰਨ ਦਾ ਕੋਈ?
ਕੋਈ ਲੜਾਈ ਝਗੜਾ ਨਹੀਂ ਜੀ, ਮਤਲਬ ਕਿ ਇਲੈਕਸ਼ਨ ਹੋਈ ਆ, ਇਲੈਕਸ਼ਨ ਦੇ ਵਿੱਚ ਜਿਹੜਾ ਸਰਪੰਚ ਇਹਨਾਂ ਦਾ ਬਣਿਆ ਤੇ ਉਹਨਾਂ ਦਾ ਸਰਪੰਚ ਹਾਰ ਗਿਆ ਸੀ, ਜਿਹੜਾ ਉਹਨਾਂ ਖਿਲਾਰਿਆ ਸੀ।
ਹਾਂਜੀ। ਠੀਕ ਹੈ।
ਬਸ ਇਹੋ ਰੰਜਿਸ਼ਬਾਜੀ, ਹੋਰ ਕੋਈ ਰੰਜਿਸ਼ਬਾਜੀ ਅੱਜ ਤੱਕ ਨਾ ਇਹਨਾਂ ਦਾ ਕੋਈ ਵੱਟ ਵਿਹਾਰ ਆ, ਨਾ ਇਹਨਾਂ ਦਾ ਕੋਈ ਪੈਲੀ ਬੰਨਾ ਸਾਂਝਾ ਆ, ਨਾ ਹੀ ਇਹਨਾਂ ਦਾ। ਪਹਿਲਾਂ ਇੱਕੋ ਪਾਰਟੀ ਸੀ ਤੇ ਪਤਾ ਨਹੀਂ ਇਹਨਾਂ ਨੂੰ ਕੀ ਗਰੁੱਪ ਚੜਿਆ, ਮਤਲਬ ਕਿ ਆਪਣੀ ਖੁਦੀ ਜੀ ਇਹਨਾਂ ਨੇ ਇਹ ਕੰਮ ਕੀਤਾ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਅਜੇ ਤੱਕ ਤੇ ਸਾਨੂੰ ਪੁਲਿਸ ਜਿਹੜੀ ਆ ਉਹ ਸ਼ਾਦੀ ਦਿੰਦੀ ਆਈ ਵੀ ਅਸੀਂ ਕਰਾਂਗੇ ਕਰਾਂਗੇ। ਆ ਹੁਣ ਆਣ ਕੇ ਇਹਨਾਂ ਨੇ, ਅਜੇ ਲਾਸ਼ ਸਾਡੀ ਘਰ ਪਈ ਆ ਤੇ ਉਹਨਾਂ ਨੇ ਆਣ ਕੇ ਦੋ ਗੱਡੀਆਂ ਭਰ ਕੇ ਬੰਦਿਆਂ ਦੀਆਂ ਅੰਦਰ ਆਣ ਕੇ ਤੇ ਸਮਾਨ ਸਮੂਨ ਕੋ ਚੁੱਕ ਕੇ ਲੈ ਕੇ ਨਿਕਲ ਗਏ।
ਅੱਛਾ।
ਹੁਣ ਸਾਨੂੰ ਸਾਡੇ ਤੇ ਜਿੱਥੋਂ ਤੱਕ ਖਦਸ਼ਾ, ਹਥਿਆਰ ਹੋਣਗੇ ਇਹਨਾਂ ਕੋਲ ਜਿਹੜੇ, ਉਹ ਹਥਿਆਰ ਇਹਨਾਂ ਚੁੱਕ ਕੇ ਖੜੇ ਆ।
ਪੁਲਿਸ ਥਾਣਾ ਲੋਪੋਕੇ ਨੇ ਅਮਨਦੀਪ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਚਾਰੇ ਦੋਸ਼ੀਆਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਹੈ।
ਦੇਖੋ ਜੀ, ਮਿਤੀ 23/24 ਦੀ ਦਰਮਿਆਨੀ ਰਾਤ ਨੂੰ ਸਾਨੂੰ ਫੋਨ ਆਇਆ ਅਮਨਦੀਪ ਹਸਪਤਾਲ ਤੋਂ ਕਿ ਇੱਕ ਗੁਰਮੀਤ ਸਿੰਘ ਨਾਮ ਦਾ ਵਿਅਕਤੀ ਆ, ਵਾਸੀ ਬੋਪਾਰਾਏ ਕਲਾਂ, ਉਹਨੂੰ 12 ਬੋਰ ਦੇ ਸ਼ਰੇ ਲੱਗੇ ਆ ਤੇ ਉਸ ਦੀ ਮੌਤ ਹੋ ਗਈ ਆ। ਫਿਰ ਅਸੀਂ ਮੌਕਾ ਪਰ ਜਾ ਕੇ ਤੇ ਉਹਦੇ ਬ੍ਰਦਰ ਅਮਨਦੀਪ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਵਾ। ਮੁਕੱਦਮਾ ਨੰਬਰ 258/24, 302, 148 49 IPC ਤੇ ਚਾਰ ਬੰਦਿਆਂ ਦੇ ਖਿਲਾਫ ਦਰਜ ਕੀਤਾ ਜੀ, ਸਤਬੀਰ ਸਿੰਘ, ਤਨਮਨਜੀਤ ਸਿੰਘ, ਸਿਮਰਨਜੀਤ ਸਿੰਘ ਤੇ ਕੁਲਵੰਤ ਸਿੰਘ ਦੇ ਖਿਲਾਫ। ਉਹਨਾਂ ਵਿੱਚੋਂ ਕੁਲਵੰਤ ਸਿੰਘ ਮੁੱਖ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਵਾ ਤੇ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਝਗੜਾ ਕਿਸ ਗੱਲ ਤੋਂ ਹੋਇਆ ਜੀ?
ਇਹਨਾਂ ਦਾ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ ਡਿਸਪਿਊਟ ਚੱਲਦਾ ਸੀਗਾ, ਉਸੇ ਨੂੰ ਲੈ ਕੇ ਇਹ ਝਗੜਾ ਹੋਇਆ ਜੀ।
ਸਰ, ਮਰਨ ਵਾਲੇ ਦੀ ਉਮਰ ਕਿੰਨੀ ਕੁ ਹੈ ਜੀ?
30-32 ਸਾਲ ਦੇ ਕਰੀਬ ਹੈਗੀ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ ਜੀ?
ਉਹ ਇੱਕ ਫਾਇਰ ਵੱਜਾ ਜੀ, ਉਹਨੂੰ 12 ਬੋਰ ਦਾ ਸ਼ਰੇ ਲੱਗੇ ਨੇ, ਕੋਈ 28-29 ਸ਼ਰੇ ਲੱਗੇ ਆ ਜੀ ਉਹਦੀ ਛਾਤੀ ਤੇ ਪੇਟ ਵਿੱਚ।
ਹਥਿਆਰ ਬਰਾਮਦ ਹੋ ਗਏ ਆ ਜੀ?
ਹਾਂਜੀ, ਰਾਈਫਲ ਬਰਾਮਦ ਕਰ ਲਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।